CISF ਦੀ ਲੇਡੀ ਕਨਸਟੇਬਲ ਕੁਲਵਿੰਦਰ ਕੌਰ ਨੂੰ ਲੈ ਕੇ ਜਿਹੜਾ ਹੁਣ ਚਰਚਾ ਚੱਲ ਰਹੀ ਆ ਕਿ ਕੰਗਨਰ ਨੌਥ ਤੇ ਥੱਪੜ ਮਾਰਿਆ ਉਹਦੇ ਭਰਾ ਨੇ ਮੁਲਾਕਾਤ ਕੀਤੀ ਆ ਕਿ ਜੇਹੀ ਕੋਈ ਗੱਲ ਨਹੀਂ ਆ ਜੇ ਥੱਪੜ ਮਾਰਿਆ ਤੇ ਉਹਦੀ ਵੀਡੀਓ ਰਿਕਾਰਡਿੰਗ ਬਾਹਰ ਹੋਣੀ ਚਾਹੀਦੀ ਔਰ ਦੂਜਾ 16 ਸਾਲ ਦਾ ਸਰਵਿਸ ਰਿਕਾਰਡ ਕੁਲਵਿੰਦਰ ਕੌਰ ਦਾ ਵੀ ਦੇਖਿਆ ਜਾਵੇ ਔਰ ਪਿਛਲਾ ਰਿਕਾਰਡ ਕੰਗਨਰ ਨੌਥ ਹੋਣਾ ਦਾ ਵੀ ਦੇਖਿਆ ਜਾਵੇ ਕਿ ਆਖਰ ਉਹਨੇ ਕਿਸ ਅਧਾਰ ਤੇ ਜਦੋਂ ਜਾਂਚ ਚੱਲ ਰਹੀ ਸੀ ਜਦੋਂ ਐਂਟਰੀ ਕਰ ਰਹੇ ਸੀ ਕੰਗੜਾ ਨੌਤ ਤੇ ਉਹਨੇ ਉਹਦਾ ਨਾਮ ਪੜ ਕੇ ਕਿਉਂ ਖਾਲਸਤਾਨੀ ਕਿਹਾ ਕੁਲਵਿੰਦਰ ਕੌਰ ਦੇ ਭਰਾ ਨੇ ਸ਼ੇਰ ਸਿੰਘ ਹੋਣਾ ਨੇ ਇਸ ਪੂਰੇ ਵਿਵਾਦ ਤੋਂ ਬਾਅਦ ਕੁਲਵਿੰਦਰ ਕੌਰ ਦੇ ਨਾਲ ਮੁਲਾਕਾਤ ਕੀਤੀ ਉਸ ਮੁਲਾਕਾਤ ਦੇ ਦੌਰਾਨ ਸ਼ੇਰ ਸਿੰਘ ਹੋਣਾ ਦੇ ਨਾਲ ਕੀ ਗੱਲਬਾਤ ਹੋਈ ਹੈ ਕੁਲਵਿੰਦਰ ਕੌਰ ਦੀ ਤੇ ਹੁਣ ਕੁਲਵਿੰਦਰ ਕੌਰ ਹੋਣਾ ਦਾ ਪਰਿਵਾਰ ਸੈਂਟਰ ਸਰਕਾਰ ਤੋਂ ਤੇ ਸੂਬਾ ਸਰਕਾਰ ਤੋਂ ਕੀ ਮੰਗ ਕਰ ਰਿਹਾ ਉਹ ਵਾਰਤਾਲਾਪ ਅਸੀਂ ਜੋ ਰਿਕਾਰਡ ਕੀਤਾ ਉਹ ਤੁਹਾਡੇ ਨਾਲ ਸਾਂਝੀ ਕਰ ਰਿਹਾ ਤੇ ਮੈਂ ਜਾਨਣਾ ਚਾਹੁੰਦਾ ਕਿ ਅੱਜ ਤੁਸੀਂ ਕੁਲਵਿੰਦਰ ਕੌਰ ਜੀ ਨੂੰ ਮਿਲੇ ਸੀ ਜੀ ਉੱਥੇ ਚੰਡੀਗੜ੍ਹ ਨਹੀਂ ਜੀ ਅੱਜ ਨਹੀਂ ਮਿਲਿਆ ਜੀ ਮੈਂ ਕੱਲ ਮਿਲਿਆ ਸੀਗਾ ਜੀ ਅੱਛਾ ਤੇ ਕੀ ਗੱਲਬਾਤ ਹੋਈ ਕੁਲਵਿੰਦਰ ਕੌਰ ਜੀ ਨਾਲ ਬਸ ਹਾਲ ਚਾਲ ਪੁੱਛਿਆ ਜੀ ਚੜ੍ਹਦੀ ਕਲਾ ਦੇ ਵਿੱਚ ਹੈ ਜੀ ਅੱਛਾ ਜੀ ਹਾਂ ਜੀ ਤੇ ਕਿੰਨੇ ਕਿ ਮਿੰਟ ਮੁਲਾਕਾਤ ਹੋਈ 10 ਤੋਂ 10 ਤੋਂ 15 ਮਿੰਟ ਜੀ ਅੱਛਾ ਅੱਛਾ ਜੀ ਤੋ ਉਹਨਾਂ ਨੇ ਫਿਰ ਪਰਿਵਾਰ ਬਾਰੇ ਪੁੱਛਿਆ ਤੁਸੀਂ ਵੀ ਮੈਂ ਉਹ ਨੀ ਨੋਟ ਕੀਤਾ ਮੈਂ ਤੁਹਾਨੂੰ ਕਹਿ ਰਹੀ ਜੀ ਅੱਛਾ ਅੱਛਾ ਨਹੀਂ ਨਹੀਂ ਤੇ ਉਹ ਬੱਚੇ ਵੀ ਉਹਨਾਂ ਦੇ ਨਾਲ ਹੁੰਦੇ ਕਿ ਤੁਹਾਡੇ ਕੋਲ ਹੁੰਦੇ ਬੱਚੇ ਬੱਚਿਆਂ ਬਾਰੇ ਇਹਨੇ ਪੁੱਛਿਆ ਉਹਨਾਂ ਨੇ ਨਹੀਂ ਜੀ ਬੱਚੇ ਬੱਚੇ ਮੇਰੇ ਕੋਲ ਆ ਜੀ ਅੱਛਾ ਅੱਛਾ ਜੀ ਤੋ ਉਹਨਾਂ ਨੇ ਦੱਸੀ ਕਿ ਅਸਲ ਦੇ ਵਿੱਚ ਕੀ ਗੱਲਬਾਤ ਹੋਈ ਆ ਬਸ ਉਹੀ ਵਜ੍ਹਾ ਜੀ ਆਪਣੇ ਸਟੋਰੀ ਨੂੰ ਲੈ ਕੇ ਜੀ ਅੱਛਾ ਜੀ ਵੀ ਇਹਨੇ ਕੀ ਨੇ ਜਿਹੜੇ ਐਮਪੀ ਨੇ ਇਤਲਾਸ਼ੀ ਤੋਂ ਰੌਲਾ ਪਿਆ ਉਹ ਉਹੀ ਹੈ ਜੀ ਜਿਹੜਾ ਆਪਣਾ ਪਰਸਾ ਤੇ ਔਰ ਜਿਹੜਾ ਇਹਨਾਂ ਦਾ ਮੋਬਾਈਲ ਆ ਉਹਦੇ ਤੋਂ ਲੈ ਕੇ ਹੀ ਅੱਛਾ ਜੀ ਤੁਹਾਨੂੰ ਪਤਾ ਹੀ ਆ ਵਾਅਦਾ ਦੇ ਵਿੱਚ ਰਹਿੰਦੇ ਆ ਅੱਛਾ ਜੀ ਇਹਦਾ ਪਹਿਲਾਂ ਵੀ ਕਿਸਾਨਾਂ ਨੂੰ ਔਰ ਉਹ ਜਿਹੜੇ ਬਿਆਨ ਉਹ ਦਿੰਦੇ ਰਹੇ ਆ ਜੀ ਤੇ ਹੁਣ ਤਾਂ ਫੇਰ ਐਮਪੀ ਬਣੇ ਆ ਜੀ ਪਰ ਹੁਣ ਇਹਨਾਂ ਦਾ ਅਹੁਦਾ ਵੱਧ ਗਿਆ ਇਹਨਾਂ ਨੂੰ ਸ਼ਬਦਾਂ ਦੀ ਜਿਹੜੀ ਉਹ ਮर्यादा ਰੱਖਣੀ ਚਾਹੀਦੀ ਆ ਇਹਨਾਂ ਦੀ ਜ਼ਿੰਮੇਵਾਰੀ ਬਹੁਤ ਵੱਡੀ ਆ ਅੱਛਾ ਜੀ ਤੇ ਇਹ ਦੱਸੋ ਇੱਕ ਜਿਵੇਂ ਕੱਲ ਖਬਰਾਂ ਛਪੀਆਂ ਸੀ ਕਿ ਕੁਲਵਿੰਦਰ ਕੌਰ ਨੇ ਕਿਹਾ ਸੀ ਕਿ ਮੇਰ ਕੋ ਗਲਤੀ ਹੋ ਗਈ ਮੈਂ ਮਾਫੀ ਮੰਗ ਲਈ ਹੈਗੀ ਹੈ ਹੁਣ ਅਹਿਸਾਸ ਕਰੇ ਨੇ ਕੁਲਵਿੰਦਰ ਕੌਰ ਨਹੀਂ ਜੀ ਇਹ ਚਲੋ ਆਪਣੇ ਅਫਸਰਾਂ ਦਾ ਬਿਆਨ ਹੋ ਸਕਦਾ ਹੈ ਛੇ ਡੀਜੀਪੀ ਦਾ ਬਿਆਨ ਆ ਜੀ ਡੀਆਈਜੀ ਸਾਹਿਬ ਦਾ ਜੀ ਹਾਂ ਡੀਆਈਜੀ ਸਾਹਿਬ ਦਾ ਬਿਆਨ ਆ ਜੀ ਜੀ ਇਹ ਤੇ ਹੁਣ ਉਹ ਹੀ ਦੱਸ ਸਕਦੇ ਆ ਵੀ ਉਹਨਾਂ ਨੇ ਕੇਸ ਆਧਾਰ ਤੇ ਜਿਹੜਾ ਇਹ ਬਿਆਨ ਦਿੱਤਾ ਵਾ ਇਹ ਇਹ ਤੇ ਉਹ ਜਾਣਣਾ ਪਰ ਇਤਾਂ ਦੀ ਕੋਈ ਗੱਲ ਨਹੀਂ ਮਾਫੀ ਨਾ ਦਾ ਸ਼ਬਦ ਜਿਹੜਾ ਉਹ ਨਹੀਂ ਹੈਗਾ ਜੀ ਬਿਲਕੁਲ ਨਹੀਂ ਹੈਗਾ ਜੀ ਅੱਛਾ ਇੱਕ ਹੋਰ ਦੱਸੋ ਅੱਛਾ ਇੱਕ ਇਹ ਦੱਸੋ ਗੱਲ ਕੁਲਵਿੰਦਰ ਕੌਰ ਨੂੰ ਨੌਕਰੀ ਦੀ ਇਤਨੀ ਚਿੰਤਾ ਪਿਕਾ ਲੂ ਕੋਈ ਵੱਡਾ ਐਕਸ਼ਨ ਹੋ ਗਿਆ ਨੌਕਰੀ ਤੋਂ ਕੱਢ ਦੇਣ ਤੇ ਜੀ ਨਹੀਂ ਦੇਖੋ ਜੀ ਨੌਕਰੀ ਉਹਨਾਂ ਨੇ ਆਪਣੀ ਡਿਊਟੀ ਜਿਹੜੀ ਉਹਨੂੰ ਇਮਾਨਦਾਰੀ ਦੇ ਨਾਲ ਨਿਭਾਇਆ ਵਾ ਜੀ ਤੇ ਇਸ ਤਰ੍ਹਾਂ ਫਿਰ ਕਿੱਦਾਂ ਨੌਕਰੀ ਜਾ ਸਕਦੀ ਹੈ ਜੀ ਜੀ ਦੇਖੋ ਜੀ ਤੰਗੜਾ ਰੌਜ ਜੀ ਜਿਹੜੇ ਆ ਇੱਕ اداکار ਵੀ ਆ ਜੀ ਤੇ ਹੁਣ ਐਮਪੀ ਬਣ ਚੁੱਕੇ ਆ ਉਹਨਾਂ ਨੂੰ ਸ਼ਬਦਾ ਦੀ ਮर्यादा ਰੱਖਣੀ ਚਾਹੀਦੀ ਆ ਉਹ ਤਾਂ ਜਾਂਦੇ ਜਾਂਦੇ ਦੇਸ਼ ਦੀ ਏਕਤਾ ਤੇ ਖੰਡਤਾ ਨੂੰ ਭੰਗ ਕਰਨ ਵਾਸਤੇ ਇਹ ਕਹਿ ਰਹੇ ਆ ਕਿ ਪੰਜਾਬ ਦੇ ਵਿੱਚ ਉਗਰਵਾਦ ਜਿਹੜਾ ਆ ਅਤਵਾਦ ਜਿਹੜਾ ਆ ਉਹ ਉਹ ਵੱਧ ਰਿਹਾ ਵਾ ਇਹ ਬਿਆਨ ਉਹਨਾਂ ਨੂੰ ਸ਼ੋਭਾ ਦਿੰਦੇ ਆ ਜੀ ਅਸੀਂ ਤਾਂ ਅੱਜ ਮੰਗ ਕੀਤੀ ਹੈ ਵੀ ਇਹਨਾਂ ਦੇ ਉੱਪਰ ਜਿਹੜੀ ਉਹ ਕਾਰਵਾਈ ਹੋਣੀ ਚਾਹੀਦੀ ਆ ਜੀ ਅੱਜ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਜਦੋਂ ਕੰਗਣਾ ਜੀ ਨੇ ਬਿਆਨ ਦਿੱਤਾ ਕਿ ਜਿਹੜੇ ਆ ਬੀਬੀਆਂ ਨੇ ਇਹ ਟਕੇ ਟਕੇ ਤੇ ਵਿਕਾਊ ਨੇ 100-100 ਰੁਪਏ ਦਿਹਾੜੀ ਤੇ ਆਉਂਦੀਆਂ ਨੇ ਤੇ ਜੇ ਕਿਤੇ ਉਦੋਂ ਇਹਨਾਂ ਦੇ ਉੱਪਰ ਜਿਹੜੀ ਇਹ ਕਾਰਵਾਈ ਕੀਤੀ ਹੁੰਦੀ ਕਿ ਨਹੀਂ ਇਹ ਸ਼ਬਦ ਜਿਹੜੇ ਆ ਨਹੀਂ ਬੋਲਣੇ ਚਾਹੀਦੇ ਤੇ ਸ਼ਾਇਦ ਅੱਜ ਜਾਂ ਜਿਹੜਾ ਤਮਾ ਇਹ ਨਾ ਹੁੰਦਾ ਅੱਛਾ ਸ਼ੇਰ ਸਿੰਘ ਜੀ ਇਹ ਦੱਸੋ ਤੁਸੀਂ ਵੱਡੇ ਭਰਾ ਹੋਦੇ ਨਾ ਤੇ ਜਾਂ ਛੋਟੇ ਭਰਾ ਹੋਦੇ ਨਾ ਤੇ ਕੁਲਵਿੰਦਰ ਕੌਰ ਨੂੰ ਸਮਝਾਇਆ ਨਹੀਂ ਕਿ ਤੁਸੀਂ ਇਹ ਕਿਉਂ ਕਾਰਵਾਈ ਕੀਤੀ ਹੈਗੀ ਕੀ ਲੋਡ ਪੈ ਗਈ ਨਹੀਂ ਦੇਖੋ ਮੈਂ ਉਹਨਾਂ ਦਾ ਵੱਡਾ ਭਰਾ ਆ ਕੋਈ ਉਹਨਾਂ ਦੀ 15 16 ਸਾਲ ਦੀ ਜਿਹੜੀ ਆ ਸਰਵਿਸ ਆ ਉਹਦੇ ਵਿੱਚ ਅੱਜ ਤੱਕ ਕਦੇ ਵੀ ਇਹੋ ਜੀ ਨੌਬਤ ਨਹੀਂ ਆਈ ਬਹੁਤ ਇਮਾਨਦਾਰੀ ਨਾਲ ਡਿਊਟੀ ਨਿਭਾ ਰਹੇ ਆ ਔਰ ਉਹ ਬਚਪਨ ਤੋਂ ਹੀ ਕੋਈ ਐਦਾਂ ਦਾ ਨਹੀਂ ਹੈ ਉਹਨਾਂ ਦਾ ਤੇ ਦੂਸਰੇ ਬੰਨੇ ਕੰਗਰਾਜ ਉਹ ਜੀ ਦਾ ਜਿਹੜਾ ਵਾ ਉਹ ਦੇਖ ਲਓ ਹਨਾ ਇਹਨਾਂ ਉਹਨਾਂ ਤੇ ਤਾਂ ਪਹਿਲਾਂ ਵੀ ਤਿੰਨ ਚਾਰ ਪਰਚੇ ਜੀ ਇਸ ਕਰਕੇ ਇਸ ਸਿਕਿਉਰਟੀ ਨੂੰ ਲੈ ਕੇ ਜਿਹੜੀ ਗੱਲਬਾਤ ਹੋਈ ਆ ਉਹਨਾਂ ਨੇ ਆਪਣੀ ਡਿਊਟੀ ਨਿਭਾਈ ਆ ਹਾਂ ਕਿਤੇ ਨਾ ਕਿਤੇ ਜੋ ਤੂੰ ਤੂੰ ਮੈਂ ਮੈਂ ਹੁੰਦੀ ਆ ਤੇ ਭਾਵਨਾਵਾਂ ਤੇ ਕਿਤੇ ਨਾ ਕਿਤੇ ਤੁਹਾਨੂੰ ਪਤਾ ਹੀ ਆ ਫਿਰ ਅੱਛਾ ਇਹ ਉਹ ਜਿਵੇਂ ਆਲੀ ਲੜਾਈ ਹੁੰਦੀ ਆ ਜਦੋਂ ਸਿਕਿਉਰਟੀ ਉਦੋਂ ਤੂੰ ਤੂੰ ਮੈਂ ਮੈਂ ਹੋਈ ਆ ਉਦੋਂ ਇਹਨਾਂ ਨੇ ਕੁਲਵਿੰਦਰ ਕਰਨ ਦੱਸਿਆ ਕਿ ਐਮਪੀ ਮੈਡਮ ਨੇ ਕੁਝ ਉੱਚੀ ਬੋਲਿਆ ਗਲਤ ਬੋਲਿਆ ਜਾਂ ਇੰਗਲਿਸ਼ ਦੇ ਵਿੱਚ ਕੁਝ ਬੋਲਿਆ ਨਹੀਂ ਨਹੀਂ ਬਸ ਨੇ ਦੱਸਿਆ ਬਾਲਾਵਾ ਉਹਨੇ ਕਿਹਾ ਕਿ ਚੜਦੀ ਕਲਾ ਦੇ ਵਿੱਚ ਕੋਈ ਫਕਰ ਕਰਨ ਦੀ ਲੋੜ ਨਹੀਂ ਪਰ ਇਹ ਹੁਣ ਉਹ ਉੱਥੇ ਸਸਪੈਂਡ ਕਰ ਦਿੱਤੇਗੇ ਚੰਡੀਗੜ੍ਹੇ ਕਿ ਕਿਤੇ ਹੋਰ ਜਗ੍ਹਾ ਉਹਨਾਂ ਨੂੰ ਭੇਜ ਦਿੱਤਾ ਗਿਆਗਾ ਨਹੀਂ ਨਹੀਂ ਅਜੇ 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 ਚੜਦੀ ਗਾੜੀ ਹੈ ਜੀ ਅੱਛਾ ਜੀ ਬਾਕੀ ਆਪਾਂ ਕਰਿਆ ਜਿਹੜੀ ਆ ਆਪਣੀ ਲੜਾਂਗੇ ਆਪਾਂ ਕਿਹਾ ਵੀ ਇਹਦੀ ਬਰੀਕੀ ਦੇ ਨਾਲ ਜਾਂਚ ਹੋਣੀ ਚਾਹੀਦੀ ਆ ਔਰ ਦੂਸਰੀ ਜਿਹੜੀ ਦਾ ਹੈਗਾ ਵਾ ਆਪਣਾ ਹੈਲੋ ਜੀ ਹਾਂ ਜੀ ਹਾਂ ਜੀ ਮੈਂ ਸੁਣ ਰਿਹਾ ਜੀ ਸ਼ੇਰ ਸਿੰਘ ਜੀ ਸੁਣ ਰਿਹਾ ਹਾਂ ਜੀ ਮੈਂ ਸੁਣ ਰਿਹਾ ਸ਼ੇਰ ਸਿੰਘ ਜੀ ਜਿਹੜਾ ਉਹਨਾਂ ਦੇ ਨਾਲ ਇੱਕ ਹੈਗੇ ਆ ਵੀਰ ਜੀ ਟੋਪੀ ਵਾਲਿਆ ਪਤਾ ਨਹੀਂ ਉਹਨਾਂ ਦੇ ਪੀ ਆ ਹੈ ਜਾਂ ਕੌਣ ਆ ਉਹ ਉਤੋਂ ਦੀ ਇੱਕ ਜਿਹੜੀ ਲੜਕੀ ਆ ਜੀ ਉਹਦੇ ਤਾਂ ਮਾਰ ਰਹੇ ਆ ਉਹ ਵੀਡੀਓ ਵੀ ਸਭ ਦੇ ਸਾਹਮਣੇ ਆ ਉੱਥੇ ਕਿਉਂ ਨਹੀਂ ਗੱਲਬਾਤ ਹੋਈ ਜੀ ਅੱਛਾ ਜਿਹੜੇ ਕਿਸੇ ਦੀ ਧੀ ਹੈ ਨਾ ਜਿਹੜੇ ਹਿਮਾਚਲ ਦੇ ਟੋਪੀ ਪਾਈ ਹੈਗੀ ਹੈ ਕੰਗੜਾ ਰ瑙ਥ ਦੇ ਨਾਲ ਖੜੇ ਤੁਸੀਂ ਚਾਹੁੰਦੇ ਉਹਦੇ ਖਿਲਾਫ ਕਾਰਵਾਈ ਹੋਵੇ ਹਾਂਜੀ ਉਹਦੇ ਖਿਲਾਫ ਜਿਹੜੇ ਅੱਜ ਮੰਗ ਕੀਤੀ ਆ ਐਸਐਸਪੀ ਨੂੰ ਜਿਹੜਾ ਵਾ ਉਹਨੂੰ ਮੰਗ ਪੱਤਰ ਦਿੱਤਾ ਆ ਵਾ ਹੂੰ ਇੱਥੇ ਵੀ ਜਿਹੜੀ ਇਹਦੀ ਜਾਂਚ ਹੋਣੀ ਚਾਹੀਦੀ ਆ ਵੀ ਉਹਨੇ ਥੱਪੜ ਕਿਉਂ ਮਾਰਿਆ ਵਾ ਕਾਹਦੇ ਵਾਸਤੇ ਮਾਰਿਆ ਵਾ ਨਹੀਂ ਉਹ ਥੱਪੜ ਕੁਲਵਿੰਦਰ ਕੌਰ ਦੇ ਮਾਰੇ ਕਿ ਕਿਸੇ ਹੋਰ ਦੇ ਮਾਰੇ ਉਹਨੇ ਕੁੜੀ ਦੇ ਤੁਸੀਂ ਦੇਖੀ ਹੋਗੀ ਵੀਡੀਓ ਜੀ ਜਿਹੜੀ ਨਾਲ ਇੱਕ ਕੁੜੀ ਆ ਸਾਨੂੰ ਪਤਾ ਲੱਗਾ ਕਿ ਉਤੋਂ ਦੀ ਅਧਿਕਾਰੀ ਆ ਉਹ ਵੀ ਤੇ ਉਹਨਾਂ ਦੀ ਡਿਊਟੀ ਹੁੰਦੀ ਆ ਵੀ ਜਦੋਂ ਕੋਈ ਵੀ ਆਈਪੀ ਜਾਂ ਕਿੱਦਾਂ ਆਉਂਦਾ ਤੇ ਉਹ ਨਾਲ ਆਉਂਦੇ ਆ ਸਮਾਨ ਲੈ ਕੇ ਠੀਕ ਹੈ ਜੀ ਤੁਹਾਡੀ ਮੰਗ ਕੇ ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਅੱਛੇ ਇੱਕ ਹੋਰ ਦੱਸੋ ਕਿ ਤੁਹਾਨੂੰ ਈਜੀ ਮਿਲਨ ਦਿੱਤਾ ਗਿਆ ਕਰਵਿੰਦਰ ਕੌਰ ਨੂੰ ਕਿ ਤੁਹਾਨੂੰ ਦਿੱਲੀ ਤੱਕ ਫੋਨ ਕਰਨੇ ਪਏ ਹੈਗੇ ਨਹੀਂ ਜੀ ਨਹੀਂ ਦੇਖੋ ਸਰ ਮੈਂ ਇੱਕ ਖੋਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਕਰਪੂਰਥਲਾ ਦਾ ਸਥਾਪਨ ਸਖਤਰ ਆ ਜੀ ਔਰ ਸਾਡੇ ਮੋਰਚੇ ਜਿਹੜੇ ਚੱਲ ਰਹੇ ਆ ਸ਼ੰਭੂ ਤੇ ਕਨੌਰੀ ਤੇ ਗਾਜੀਪੁਰ ਹਣਾ ਜੀ ਬੰਦੇ ਸਮੇ ਤੋਂ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਆ ਐਮਐਸਪੀ ਤੇ ਜੀ ਆਪਾਂ ਨੂੰ ਕੋਈ ਇਸ ਤਰ੍ਹਾਂ ਦਾ ਨਹੀਂ ਹੈ ਦੋਵੇਂ ਫਾਰਮ ਜਿਹੜੇ ਪੂਰੀ ਹਮਾਇਤ ਕਰ ਰਹਾ ਹੈ ਡਾਕਟਰ ਜੀ ਤੁਸੀਂ ਤੁਸੀਂ ਇਕੱਲੇ ਮਿਲੇ ਸੀ ਕਿ ਤੁਹਾਡੇ ਪਿਤਾ ਜੀ ਮਾਤਾ ਜੀ ਵੀ ਮਿਲੇ ਨਹੀਂ ਇਕੱਲੇ ਮਿਲਿਆ ਜੀ ਅੱਛਾ ਜਿਵੇਂ ਹੁਣ ਵੀਡੀਓ ਚੱਲ ਰਹੀਆਂ ਪੂਰੇ ਹਿੰਦੁਸਤਾਨ ਚ ਪੂਰੀ ਦੁਨੀਆ ਦੇ ਵਿੱਚ ਪਰਿਵਾਰ ਵੀ ਥੋੜਾ ਪ੍ਰੈਸ਼ਰ ਚ ਹੋਊਗਾ ਤਣਾਅ ਦੇ ਵਿੱਚ ਹੋਊਗਾ ਕਿ ਕਿਹੜਾ ਪੰਗੇ ਦੇ ਵਿੱਚ ਪਰਿਵਾਰ ਵੀ ਆ ਕੇ ਫਸ ਗਿਆ ਜੀ ਨਹੀਂ ਜੀ ਨਹੀਂ ਇਹ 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 ਇਦਾਂ ਦੀ ਕੋਈ ਸਮੱਸਿਆ ਨਹੀਂ ਜੀ ਜੀ ਤੇ ਤੁਹਾਨੂੰ ਲੱਗਦਾ ਕਿ ਜਿਹੜਾ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਜਲਦੀ ਬਹਾਲ ਕਰ ਦੇਣਗੇ ਉਹਨਾਂ ਨੇ ਕੋਈ ਗੱਲ ਕੀਤੀ ਕੁਲਵਿੰਦਰ ਕੌਰ ਹੋਣਾ ਨੇ ਤਰੀਕੀ ਦੇ ਨਾਲ ਇਹਦੀ ਜਾਂਚ ਹੋਣੀ ਚਾਹੀਦੀ ਆ ਜੀ ਸਾਰਿਆਂ ਵਾਸਤੇ ਕਾਨੂੰਨ ਇੱਕੋ ਹੀ ਹੋਣਾ ਚਾਹੀਦਾ ਵਾ ਜੀ ਇਹ ਨਹੀਂ ਕਿ ਕੋਈ ਵੀਆਈਪੀ ਆਇਆ ਹੋਆ ਜਾਂ ਕੋਈ ਕਲਾਕਾਰ ਆਇਆ ਹੋਆ ਤੇ ਉਹਦੀ ਜਿਹੜੀ ਸਕਿਉਰਿਟੀ ਨਾਲ ਚੈੱਕ ਕੀਤੀ ਜਾਵੇ ਤੇ ਆਮ ਬੰਦਾ ਤੇ ਜੇ ਉਥੋਂ ਲੰਘ ਰਿਹਾ ਵਾ ਉਹਦੇ ਦੇ ਬੋਰਡ ਜਰਾਪਾ ਵੀ ਲਵਾਏ ਜਾਂਦੇ ਆ ਤੇ ਜਸਤਾਰ ਵੀ ਕਈ ਵਾਰ ਲਵਾਈ ਜਾਂਦੀ ਆ ਇਸ ਕਰਕੇ ਕਾਨੂੰਨ ਸਾਧਨ ਇੱਕੋ ਹੀ ਹੋਣਾ ਚਾਹੀਦਾ ਵਾ ਮੰਨ ਲਓ ਕੱਲ ਨੂੰ ਕਿ 1921 ਹੋਵੇ ਤਾਂ ਸਕਿਉਰਿਟੀ ਜਿਹੜੀ ਆ ਉਹ ਉਹਦੀ ਦੇਣਦਾਰ ਹੋ ਗਈ ਜੀ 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 ਕੁਲਵਿੰਦਰ ਕੌਰ ਨੂੰ ਲੈ ਕੇ ਕਈ ਲੋਕ ਕਹਿੰਦੇ ਕਿ ਚੰਗਾ ਕੰਮ ਕੀਤਾ ਕਿੰਗ ਦੀ ਘਮਾੜਾ ਕੀਤਾ ਕਿ ਇਦਾਂ ਦੀ ਯੂਨੀਫਾਰਮ ਦੇ ਵਿੱਚ ਜੋ ਵੀ ਮੁਲਾਜ਼ਮ ਹੋਵੇ ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦਾ ਹੋਵੇ ਉਹਨੂੰ ਇਹੋ ਜੀ ਕਾਰਵਾਈ ਨਹੀਂ ਕਰਨੀ ਚਾਹੀਦੀ ਕਿਉਂਕਿ ਇਹ ਇੱਕ ਡਿਸਿਪਲਿਨ ਫੋਰਸ ਹੈ ਜੀ ਹਾਂਜੀ ਤੇ ਤੁਹਾਨੂੰ ਲੱਗਦਾ ਕਿ ਤੁਸੀਂ ਇਸ ਮਸਲੇ ਦੇ ਵਿੱਚ ਕੁਲਵਿੰਦਰ ਕਰਨ ਨਾਲ ਗੱਲ ਕੀਤੀ ਜੀ ਨਹੀਂ ਮੇਰੀ ਇੰਨੀ ਲੰਬੀ ਚੌੜੀ ਗੱਲ ਜਿਹੜੀ ਉਹ ਨਹੀਂ ਹੋਈ ਜੀ ਪਰ ਇੱਕ ਹੋਰ ਲੋਕੀ ਇਹ ਵੀ ਚਰਚਾ ਹੈ ਕਿ ਜਿਵੇਂ ਕੁਲਵਿੰਦਰ ਕੌਰ ਹੋਣਾ ਵੱਲੋਂ ਕਿਉਂਕਿ ਹੋਇਆ ਤੇ ਐਕਸ਼ਨ ਦਾ ਰੈਐਕਸ਼ਨ ਹੈ ਅਗਰ ਜਿਵੇਂ ਤੁਸੀਂ ਕਿਹਾ ਕਿ ਕੰਗੜਾ ਨੋਾ ਤਾਂ ਉਦੋਂ ਹੀ ਮਾਫੀ ਮੰਗ ਲੈਿੰਦੀ ਸ਼ਾਇਦ ਅੱਜ ਉਹਨੂੰ ਆ ਨੋਬਤਨਾ ਸਾਹਮਣਾ ਕਰਨਾ ਪੈਂਦਾ ਪਰ ਨਾਲ ਇੱਕ ਇਹ ਵੀ ਚਰਚਾ ਹੈ ਕਿ ਜਿਵੇਂ ਕੁਲਵਿੰਦਰ ਕੌਰ ਵੱਲੋਂ ਐਕਸ਼ਨ ਹੋਇਆ ਜਾਂ ਐਕਸ਼ਨ ਦਾ ਰੈਐਕਸ਼ਨ ਹੋਇਆ ਉਹਦੇ ਨਾਲ ਜਿੰਨੇ ਵੀ 에어ਪੋਰਟ ਜਾਂ VIP ਡਿਊਟੀ ਤੇ ਲੋਕ ਨੇ ਉਹ ਜਿਨ੍ਹਾਂ ਦੇ ਪਿੱਛੇ ਸਿੰਘ ਜਾਂ ਕੌਰ ਲੱਗਦਾ ਉਹਨਾਂ ਨੂੰ ਡਿਊਟੀ ਤੋਂ ਹਟਾ ਦਿੱਤਾ ਜਾਊਗਾ ਜੀ ਨਹੀਂ ਜੀ ਦੇਖੋ ਇਹ ਵੀ ਤਾਂ ਬਿਆਨ ਆ ਰਿਹਾ ਨਾ ਕਿ ਉਹਨਾਂ ਦੇ মিডিਆ ਦੇ ਵਿੱਚ ਚੰਨ ਰਿਹਾ ਵਾ ਕਿ ਜਦੋਂ ਕੁਲਵਿੰਦਰ ਕੌਰ ਨੇ ਕੋਰ ਖਾਸਤਾਨੀ ਕਹਿ ਕੇ ਵੀ ਜਿਹੜਾ ਵਾ ਉਹਨੂੰ ਚੜਾਇਆ ਵਾ ਤੇ ਬਾਕੀ ਆਪਾਂ ਨੂੰ ਪਤਾ ਵੀ ਹੈ ਜੀ ਕੰਗਣਾ ਰੌਜ ਜੀ ਜਿਹੜੇ ਆ ਉਹ ਚਰਚਾ ਦੇ ਵਿੱਚ ਬਣੇ ਰਹਿੰਦੇ ਆ ਇਸ ਤੋਂ ਪਹਿਲਾਂ ਵੀ ਤਾਂ ਉਹਨਾਂ ਦੇ ਤਿੰਨ ਚਾਰ ਜਿਹੜੇ ਕੇਸ ਆ ਅੱਜ ਅਸੀਂ ਉਹਦੀ ਉਹਦੀ ਜਿਹੜਿਆ ਐਸਐਸਪੀ ਨੂੰ ਜਿਹੜਾ ਵਾ ਮੰਗ ਪੱਤਰ ਦੇ ਵਿੱਚ ਦਿੱਤਾ ਹੋਇਆ ਵਾ ਜੀ ਅੱਛਾ ਸ਼ੇਰ ਸਿੰਘ ਮੇਰਾ ਆਖਰੀ ਸਵਾਲ ਆ ਦੋ ਹੁਣ ਕਮੇਟੀਆਂ ਬਣ ਚੁੱਕੀਆਂ ਇੱਕ ਤੇ ਸੀਆਈਐਸਐਫ ਵੱਲੋਂ ਡੀਆਈਜੀ ਸਾਹਿਬ ਦੀ ਅਗਵਾਈ ਚ ਕਮੇਟੀ ਬਣਾਈ ਗਿਆ ਇੱਕ ਜਿਹੜਾ ਤੁਹਾਡਾ ਜਵਫਦ ਮਿਲਿਆ ਉਹ ਮਹਾਲੀ ਦੇ ਐਸਪੀ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਤੁਹਾਨੂੰ ਦੋਨਾਂ ਜਾਂਚ ਕਮੇਟੀਆਂ ਤੇ ਭਰੋਸਾ ਹੈਗਾ ਜੀ ਸਾਨੂੰ ਭਰੋਸਾ ਵਾ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਆ ਪਰ ਜਿਹੜਾ ਅਸੀਂ ਮੰਗ ਪੱਤਰ ਦਿੱਤਾ ਇਹਦੇ ਤੇ ਇਹਦੇ ਤੇ ਡੇੜੀਓਂ ਜਾਂਚ ਹੋਣੀ ਚਾਹੀਦੀ ਹੈ ਇਹਦੇ ਤੇ ਡੇੜੀ ਜਾਂਚ ਹੋਣੀ ਚਾਹੀਦੀ ਆ ਜਿਹੜੀ ਉਸ ਲੜਕੀ ਦੇ ਤੱਪੜ ਮਾਰਿਆ ਗਿਆ ਉਹਨਾਂ ਦੇ ਪੀਐਲਓ ਇਹਦੀ ਵੀ ਜਾਂਚ ਹੋਵੇ ਜੀ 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 ਠੀਕ ਆ ਜੀ ਜੀ ਤੇ ਦੂਸਰਾ ਜਿਹੜਾ ਉਹਨਾਂ ਨੇ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਜਿਹੜਾ ਵਾ ਉਹਨਾਂ ਨੇ ਚੈਕਿੰਗ ਨੂੰ ਲੈ ਕੇ ਜਿਹੜੀ ਗੱਲਬਾਤ ਹੋਈ ਆ ਵੀ ਸਾਹਮਣੇ ਆਵੇ ਵੀ ਇਸ ਤਰ੍ਹਾਂ ਉਹ ਕਹਿ ਰਿਹਾ ਵੀ ਤੱਪੜ ਮਾਰਿਆ ਜੇ ਤੱਪੜ ਮਾਰਿਆ ਵੀ ਵੀਡੀਓ ਸਾਹਮਣੇ ਆ ਜੇ ਜੀ ਆ ਜਿਹੜਾ ਵਿਗਟ ਜਿਸ ਸਰਕਾਰੀ ਡਿਊਟੀ ਦੇ ਵੀ ਆ ਦੂਸਰਾ ਦੂ ਦੂ ਤੀਸਰਾ ਜਿਹੜਾ ਵਾ ਵੀ ਇਹ ਇਹਨਾਂ ਦਾ ਵੀ ਜਿਹੜਾ ਵਾ ਸਾਰਾ ਜਾਂਚ ਕੀਤੀ ਜਾਵੇ 15 16 ਸਾਲ ਦੀ ਨੌਕਰੀ ਦੇ ਵਿੱਚ ਕਿ ਇਹ ਪਹਿਲਾਂ ਵੀ ਕੁਝ ਏਦਾਂ ਦਾ ਹੋਇਆ ਵਾ ਵੀ ਕੀ ਉਹਨਾਂ ਨੇ ਆਪਣੇ ਡਿਊਟੀ ਕਰਦੇ ਆ ਦੌਰਾਨ ਸਰਵਸਤ ਦੇ ਵਿੱਚ ਕੋਈ ਉਲੰਘਣਾ ਕੀਤੀ ਆ ਤੇ ਦੂਸਰੇ ਬੰਨੇ ਜਿਹੜੀ ਕੰਗੜਾ ਰੌਜ ਜੀ ਆ ਉਹਨਾਂ ਦਾ ਵੀ ਸਾਰਾ ਬੈਕਗ੍ਰਾਉਂਡ ਜਿਹੜਾ ਚੈੱਕ ਕਰਕੇ ਲੋਕਾਂ ਦੇ ਸਾਹਮਣੇ ਰੱਖਿਆ ਜਾਵੇ ਚਲੋ ਬਹੁਤ ਬਹੁਤ ਸ਼ੇਰ ਸਿੰਘ ਜੀ ਤੁਹਾਡਾ ਸ਼ੁਕਰੀਆ ਧੰਨਵਾਦ ਜੀ ਜੀ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਆਖਰ ਜਿਹੜਾ ਵਿਵਾਦ ਆ ਉਹ ਵਿਵਾਦ ਕਿਉਂ ਪਕਿਆ ਕੀ ਵਾਕਈ ਕੁਲਵਿੰਦਰ ਕੌਰ ਨੇ ਕੰਗੜਾ ਰਣੋਤ ਦੇ ਥੱਪੜ ਮਾਰਿਆ ਜਾਂ ਹੁਣ ਤੱਕ ਉਹਦੀ ਵੀਡੀਓ ਵਾਇਰਲ ਕਿਉਂ ਨਹੀਂ ਹੋਈ ਤੇ ਆਖਰ ਉਹ ਕਿਹੜੀ ਵਜ੍ਹਾ ਜਿਸ ਤੇ ਇਹ ਵੱਡਾ ਮੁੱਦਾ ਬਣਿਆ ਤੇ ਉਹ ਸਭ ਤੋਂ ਵੱਡੀ ਵਜ੍ਹਾ ਕਿ ਆਖਰ ਅਗਰ ਕੰਗੜਾ ਰਣੋਤ ਦੇ ਨਾਲ ਵਧੀਕੀ ਹੋਈ ਆ ਤੇ ਫਿਰ ਇਸ ਮਸਲੇ ਨੂੰ ਲੈ ਕੇ ਕੰਗੜਾ ਰਣੋਤ ਨੇ ਮਹਾਲੀ ਪੁਲਿਸ ਨੂੰ ਸ਼ਿਕਾਇਤ ਕਿਉਂ ਨਹੀਂ ਦਰਜ ਕਰਵਾਈ ਕਰਨਰ ਰੌਤ ਦੇ ਵਿਆਹ ਤੇ CISF ਨੇ ਕਿਉਂ ਮਹਾਲੀ ਪੁਲਿਸ ਨੂੰ ਕੰਪਲੀਟ ਦਿੱਤੀਆ ਦੋ ਦੋ ਜਾਂਚ ਕਮੇਟੀਆਂ ਬਣ ਚੁੱਕੀਆਂ ਨੇ ਇੱਕ CISF ਦੇ DIG ਜਾਂਚ ਕਰਨਗੇ ਤੇ ਦੂਜੇ ਪਾਸੇ ਮਹਾਲੀ ਦੇ SP ਸਿਟੀ ਉਹ ਦੇਖਦਿਆ ਕਿ ਇਹਨਾਂ ਦੋਨਾਂ ਜਾਂਚ ਰਿਪੋਰਟਾਂ ਦੇ ਵਿੱਚ ਕੌਣ ਦੋਸ਼ੀ ਸਾਧਿਤ ਹੁੰਦਾ ਫਿਲਹਾਲ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆ ਗਿਆ ਦੇਖਦੇ ਰਹੋ ABC ਪੰਜਾਬ ਧੰਨਵਾਦ